हिंद की चादर श्री गुरु तेग बहादुर जी, जिनके 350वें शहीदी वर्ष पर हरियाणा सरकार 1 से 25 नवंबर तक श्रद्धांजलि स्वरूप राज्य भर में विभिन्न कार्यक्रम आयोजित कर रही है। इसी आयोजन श्रृंखला में हरियाणा सरकार उनकी स्मृति में चार पवित्र यात्राओं का आयोजन कर रही है, जिसमें पहली यात्रा 8 नवंबर को रोड़ी सिरसा से, 11 नवंबर को गुरुद्वारा गुरु नानक देव जी गोरखनाथ पिंजौर से, 14 नवंबर को फरीदाबाद से और 18 नवंबर को सढौरा यमुनानगर से यात्राएं आरंभ होकर 24 नवंबर को कुरुक्षेत्र पहुंचेगी और 25 नवंबर को होगा इस राज्य स्तरीय पावन आयोजन का समापन समारोह। आइए, शहादत की इस विरासत को हरियाणा सरकार के साथ मिलकर धर्म और मानवता की रक्षा हेतु दिए गए इस अमूल्य बलिदान को नमन करें।
ਪਹਿਲਾਂ ਤਾਂ ਸਾਰੇ ਪ੍ਰੈਸ ਵਾਲਿਆਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ, ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ। ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਮੇਰੇ ਇਲੈਕਸ਼ਨ ਸੀ, ਮੈਂ ਗਲੀ ਮੁਹੱਲਿਆਂ 'ਚ ਜਿੱਥੇ ਜਿੱਥੇ ਇਲੈਕਸ਼ਨ ਮੀਟਿੰਗ ਕਰਦਾ ਸੀ, ਦੋ ਤਿੰਨ ਮੁੱਦੇ ਇਹੋ ਜਿਹੇ ਸੀਗੇ ਜਿਹੜੇ 70-80% ਜਗ੍ਹਾ ਹੁੰਦੇ ਹੀ ਹੁੰਦੇ ਸੀ ਔਰ ਇੱਕ ਮੁੱਦਾ ਉਹਦੇ ਵਿੱਚੋਂ ਤਾਰਾਂ ਦਾ ਸੀ। ਹੁਣ ਸਰਕਾਰ ਨੇ, ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਨੇ ਮੈਨੂੰ ਜ਼ਿੰਮੇਵਾਰੀ ਬਿਜਲੀ ਦੀ ਵੀ ਦਿੱਤੀ। ਹੁਣ ਮੇਰਾ ਫਰਜ਼ ਬਣਦਾ ਸੀਗਾ ਕਿ ਹੁਣ ਤਾਂ ਮੈਂ ਪ੍ਰੋਮਿਸ ਕੀਤਾ ਲੋਕਾਂ ਨੂੰ ਔਰ ਮੇਰੇ ਕੋਲ ਆਪ ਹੀ ਕਰਨ ਦਾ, ਮਤਲਬ ਫੈਸਲਾ ਲੈਣ ਦਾ ਮੇਰੇ ਕੋਲ ਇਹਨਾਂ ਨੇ ਮੌਕਾ ਦੇ ਦਿੱਤਾ ਔਰ ਉਹ ਮੌਕੇ ਦਾ ਫਾਇਦਾ ਉਠਾਉਂਦੇ ਮੈਂ ਇੱਕ ਸਬ ਡਿਵੀਜ਼ਨ ਦਾ ਹਲੇ ਟੈਂਡਰ ਲਗਾਇਆ। ਲੁਧਿਆਣੇ ਦੀ ਇਹ ਸਬ ਡਿਵੀਜ਼ਨ ਹੈ, ਇਹ ਫੁਹਾਰੇ ਵਾਲੇ ਚੌਂਕ ਦੀ ਸਬ ਡਿਵੀਜ਼ਨ ਇਹਨੂੰ ਕਹਿੰਦੇ। ਕਿਉਂ ਚੀਫ ਸਾਹਿਬ?
ਹਾਂਜੀ, ਯੂਨਿਟ 1 ਸਰ।
ਯੂਨਿਟ 1।
ਇਹਦੇ ਵਿੱਚ ਜਿੰਨੇ ਇਲਾਕੇ ਆਉਂਦੇ ਆ, ਚਾਹੇ ਗਲੀ ਮੁਹੱਲੇ ਸਾਰੇ, ਸਭ ਦੀਆਂ ਤਾਰਾਂ ਬਿਲਕੁਲ ਸਿੱਧੀਆਂ ਕਰਾਂਗੇ, ਠੀਕ ਕਰਾਂਗੇ। ਮੇਰੇ ਕੋਲ ਫੋਟੋਆਂ ਵੀ ਹੈਗੀਆਂ ਜਿਹਦੇ 'ਚ ਜੇ ਤੁਸੀਂ ਦੇਖ ਸਕੋਗੇ ਕਿ ਪਹਿਲਾਂ ਕੀ ਹਾਲ ਸੀ ਤੇ ਕਰਨ ਤੋਂ ਬਾਅਦ ਕੀ ਹਾਲ ਆ। ਸਾਰੇ ਜਿੰਨੇ ਆ ਮੀਟਰ ਬਕਸੇ ਆ, ਜੇ ਕੋਈ ਕਿਸੇ 'ਚ ਪਾਣੀ ਜਾ ਰਿਹਾ ਹੈ ਜਾਂ ਕਿਸੇ ਸ਼ਾਰਟ ਹੁੰਦਾ, ਉਹ ਰਿਪੇਅਰ ਕਰਾਂਗੇ। ਕੋਈ ਵੀ ਪੋਲ ਸੜਕ ਦੇ ਵਿੱਚ ਆਂਦਾ, ਉਹਨੂੰ ਸਾਈਡ ਤੇ ਕਰਾਂਗੇ। ਕੋਈ ਵਾਇਰ ਇੱਦਾਂ ਸੈਗ ਕਰ ਰਹੀ ਹੈ ਜਾਂ ਕੁਛ ਹੈ, ਉਹਦੇ ਸਾਹਮਣੇ ਵੱਡੇ ਪੋਲ ਲਗਾ ਕੇ ਉਹਨਾਂ ਨੂੰ ਉੱਚਾ ਕਰਾਂਗੇ ਤਾਂ ਕਿ ਕੋਈ ਗੱਡੀ ਨਾ ਫਸੇ ਜਾਂ ਕਿਸੇ ਨੂੰ, ਜਿੱਦਾਂ ਕੋਈ ਟਰੱਕ ਜਾਂਦਾ ਜਾਂ ਕੋਈ ਟੈਂਪੂ ਜਾਂਦਾ, ਉਹ ਤੁਸੀਂ ਦੇਖਿਆ ਹੋਣਾ ਲੱਕੜੀ ਦੇ ਡੰਡੇ ਨਾਲ ਉੱਪਰ ਕਰਦੇ ਆ। ਉਹ ਸਾਰੇ ਕੰਮ ਅਸੀਂ ਖਤਮ ਕਰਕੇ ਕੋਸ਼ਿਸ਼ ਕਰਕੇ ਜਿੰਨਾ ਸਾਫ਼ ਸੁਥਰਾ ਹੋ ਸਕੇ, ਮਤਲਬ ਕਿ ਲੱਗਣਗੇ ਵੀ ਸੋਹਣੇ ਔਰ ਫਿਰ ਫਾਲਟ ਵੀ ਘੱਟ ਪੈਣਗੇ, ਕਿਉਂਕਿ ਜਦੋਂ ਕੇਬਲਾਂ ਤਾਰਾਂ ਸੈਗ ਕਰਦੀਆਂ, ਕੋਈ ਕਿਤੇ ਜਾ ਰਹੀ, ਕੋਈ ਕਿਤੇ ਜਾ ਰਹੀ, ਤਾਂ ਫਾਲਟ ਵੀ ਜ਼ਿਆਦਾ ਪੈਂਦੇ ਆ। ਆਪਣੇ ਘਰਾਂ ਵਿੱਚ ਬਿਜਲੀ ਦੇ ਫਾਲਟ ਵੀ ਘੱਟ ਪੈਣਗੇ, ਜਗ੍ਹਾ ਵੀ ਸੋਹਣੀ ਸੋਹਣੀ ਲੱਗੇਗੀ ਔਰ ਮਤਲਬ ਕਿ ਮੇਰੇ ਖਿਆਲ ਟਰਾਂਸਮਿਸ਼ਨ ਲਾਸਸ ਵੀ ਘਟਣਗੇ ਇਹਦੇ ਨਾਲ।
ਸਰ, ਕਈ ਜਗ੍ਹਾ ਹਾਦਸੇ ਵੀ ਅਸੀਂ ਦੇਖਿਆ ਕਿ ਤਾਰਾਂ ਜ਼ਿਆਦਾ ਹੋਣ ਕਾਰਨ ਹਾਦਸੇ ਵੀ ਵਾਪਰ ਜਾਂਦੇ ਸੀ, ਕੋਈ ਛੋਟੇ ਬੱਚੇ ਜਾਂ
ਹਾਂ, ਮੈਂ ਤਾਂ ਕਿਹਾ ਜੀ ਬੱਚਿਆਂ ਨੂੰ ਬਾਹਰ ਸੈਰ ਕਰਨ ਨਹੀਂ ਜਾਣ ਦਿੰਦੇ ਕਿ ਜੀ ਕੋਈ ਤਾਰ ਨਾ ਲੱਗ ਜਾਏ, ਕੋਈ ਕੁਛ ਨਾ। ਉਹ ਸਾਰੇ ਹਾਦਸਿਆਂ ਤੋਂ ਵੀ ਬਚਾਅ ਹੋਏਗਾ, ਟਰਾਂਸਮਿਸ਼ਨ ਦੇ ਲਾਸ ਵੀ ਘਟਣਗੇ। ਮੇਰੇ ਹਿਸਾਬ ਨਾਲ ਬਿਜਲੀ ਦੇ ਬਿੱਲਾਂ 'ਚ ਵੀ 19-21 ਦਾ ਫਰਕ ਪੈਣਾ ਚਾਹੀਦਾ। ਔਰ ਜਿਹੜਾ ਸਭ ਤੋਂ ਬੈਸਟ ਪਾਰਟ ਹੈ ਕਿ ਜਿਹੜੇ ਫਾਲਟ ਪੈ ਜਾਂਦੇ ਆ, ਬਿਜਲੀ ਚਲੇ ਜਾਂਦੀ ਗਰਮੀਆਂ 'ਚ 3-3 ਘੰਟੇ, 4-4 ਘੰਟੇ ਨਹੀਂ ਆਉਂਦੀ, ਬੰਦੇ ਨੂੰ ਆਉਣ ਨੂੰ ਟਾਈਮ ਲੱਗਦਾ, ਉਹ ਵੀ ਬਹੁਤ ਘੱਟ ਜਾਣਗੇ। ਹਾਂਜੀ,
ਸਰ, ਹੁਣ ਪੂਰੇ ਲੁਧਿਆਣੇ ਦੇ ਵਿੱਚ ਕੀਤਾ ਜਾਊਗਾ ਜਾਂ
ਇਹ ਨਹੀਂ ਪੂਰੇ ਲੁਧਿਆਣੇ 'ਚ ਨਹੀਂ, ਪੂਰੇ ਪੰਜਾਬ 'ਚ ਕੀਤਾ ਜਾਊਗਾ।
ਪੂਰੇ ਪੰਜਾਬ?
ਇਹ ਅਸੀਂ ਹਫਤਾ ਹੋਇਆ ਕੰਮ ਚਾਲੂ ਹੋਇਆ, ਮੈਂ ਉਹੀ ਦੇਖਣ ਆਇਆ ਸੀਗਾ।
ਹਾਂਜੀ ਹਾਂਜੀ।
ਅਸੀਂ ਇੱਕ ਟੈਂਡਰ ਇੱਕ ਸਬ ਡਿਵੀਜ਼ਨ ਦਾ ਲਗਾਇਆ, ਉਹ ਸਬ ਡਿਵੀਜ਼ਨ ਨੂੰ ਐਗਜ਼ਾਮਪਲ ਬਣਾ ਕੇ ਦੇਖੇ ਕਿ ਜੇ ਕੋਈ ਕੰਮ ਰਹਿ ਗਿਆ ਉਹ ਟੈਂਡਰ 'ਚ ਐਡ ਕਰ ਦਾਂਗੇ, ਜੇ ਕੋਈ ਫਾਲਤੂ ਕੰਮ ਆ ਉਹ ਕੱਢ ਦਾਂਗੇ। ਇਸ ਤੋਂ ਬਾਅਦ ਅਸੀਂ ਪੂਰੇ ਪੰਜਾਬ ਦੇ ਬਾਕੀ 86 ਸਬ ਡਿਵੀਜ਼ਨ ਹੈ, ਪੂਰੇ ਪੰਜਾਬ 'ਚ 87 ਹੈਗੇ, ਇੱਕ ਦਾ ਲਗਾਇਆ। ਇਹ ਕਰਕੇ ਹੋਰ ਮਹੀਨੇ ਡੇਢ ਤੱਕ ਅਸੀਂ ਪੂਰੇ ਪੰਜਾਬ ਦਾ ਟੈਂਡਰ ਹੁਣ ਇਕੱਠਾ ਲਗਾ ਲਵਾਂਗੇ।
ਸਰ, ਜਿੱਦਾਂ ਇੰਟਰਨੈਟ ਦੀਆਂ ਤਾਰਾਂ ਹੋ ਗਈਆਂ ਜਾਂ ਹੋਰ ਹੋ ਗਈਆਂ, ਲੋਕੀ ਆਉਂਦੇ ਸੀ ਉਹ ਵੀ ਬੰਨ ਜਾਂਦੇ ਸੀ ਪਿੱਛੇ, ਜਿਹੜੇ ਨੇ ਪ੍ਰਾਈਵੇਟ EMPLOYEE, ਉਹਨਾਂ ਨੂੰ ਵੀ ਕੋਈ ਹਦਾਇਤ?
ਇਹ ਦੇਖੋ ਜੀ, ਅਸੀਂ ਕੇਬਲ ਵਾਲਿਆਂ ਨੂੰ ਰਿਕੁਐਸਟ ਕੀਤੀ ਹੈ ਕਿ ਤਾਰਾਂ ਤਾਂ ਅਸੀਂ ਸਾਰੀਆਂ ਠੀਕ ਕਰਨੀ ਹੈ, ਜਿਹੜਾ ਬਿਜਲੀ ਬੋਰਡ ਦੇ ਨਾਲ ਲੱਗ ਕੇ ਠੀਕ ਕਰਾ ਲਓ, ਨਹੀਂ ਤਾਂ ਸਾਡੇ ਤਾਂ ਜਿਹੜੀ ਬਿਜਲੀ ਬੋਰਡ ਦੀ ਕੇਬਲ ਨਹੀਂ ਹੈਗੀ ਉਹ ਅਸੀਂ ਕੱਟ ਦਈਦੀ ਹੈ।
ਸਰ, ਡੈਡਲਾਈਨ ਕੀ ਹੈ ਇਸ ਪਾਰਟਿਕੂਲਰ ਪਾਇਲਟ ਪ੍ਰੋਜੈਕਟ ਦੀ ਤੇ ਫਰਦਰ?
ਇਹ ਪਾਇਲਟ ਪ੍ਰੋਜੈਕਟ ਦੱਸੋ ਜੀ ਠੇਕੇਦਾਰ ਸਾਹਿਬ ਕਿੰਨੀ ਦੇਰ ਲੱਗੂ, ਕਿੱਥੇ ਹੈ ਕੰਟਰੈਕਟਰ?
ਅੱਛਾ ਸਰ,
ਵੈਸੇ ਅਸੀਂ 2 ਮਹੀਨੇ ਇਹਨਾਂ ਨੂੰ ਕਿਹਾ, 2 ਮਹੀਨੇ ਦਾ ਟਾਈਮ ਦਿੱਤਾ, ਪਰ ਕੁਛ। ਹਾਂਜੀ,
ਸਰ, ਬਾਜ਼ਾਰਾਂ ਦੇ ਵਿੱਚ ਕਾਫੀ ਗੁੰਝਲਾ ਵਰਗਾ
ਉਹ ਸਾਰਾ ਸਾਫ਼ ਆ। ਦੇਖੋ ਮੈਂ ਤੁਹਾਨੂੰ ਦਿਖਾਉਂਦਾ, ਇੱਕ ਮਿੰਟ।
ਜੀ, ਔਰ ਕਾਫੀ ਉੱਤੇ ਅੱਗ
ਆ ਦੇਖੋ, ਇੱਕ ਮਿੰਟ ਸਾਹਿਬ।
ਜੀ।
ਆ ਇਹ ਉਹੀ ਖੰਭਾ, ਇਹ ਪਹਿਲਾਂ ਆ ਦੇਖਿਆ,
ਜੀ ਜੀ
ਹਾਂਜੀ
ਆ ਬਾਅਦ ਚ।
ਜੀ।
ਇੱਕ ਆਹ ਦੇਖੋ, ਇਹ ਪਹਿਲਾਂ ਇਹ ਬਾਅਦ ਚ, ਕਿੰਨਾ ਫਰਕ ਹੈ?
ਜੀ।
ਹੈ ਕਿ ਨਹੀਂ ਫਰਕ? ਆਹ ਦੇਖੋ, ਇਹ ਪਹਿਲਾਂ, ਇਹ ਬਾਅਦ ਚ।
ਜਿੱਦਾਂ ਗੁੜ ਮੰਡੀ ਛੋੜ ਯਾਰ ਉੱਤੋਂ ਬਸ ਇਦਾਂ।
ਆਹ ਦੇਖੋ, ਆਹ ਦੇਖੋ, ਆਹ ਬੰਦਾ ਲੱਗਿਆ ਪਹਿਲਾਂ, ਇਹ ਬਾਅਦ ਚ। ਸੋ ਅਸੀਂ ਅੱਗੇ ਨਾਲ ਤਾਂ ਬਹੁਤ ਅਸੀਂ ਮਤਲਬ ਕਿ ਇੱਕ ਵੀਡੀਓ ਵੀ ਬਣਾਈ ਹੈ ਕਿ ਜੇ ਪਹਿਲਾਂ ਦਾ ਕੀ ਹੈ, ਬਾਅਦ ਚ ਕੀ ਹੈ, ਉਹ ਮੈਂ ਸ਼ੇਅਰ ਵੀ ਕਰ ਦੂੰਗਾ।
ਸੁਧਾਰ।
ਫਰਕ ਬਹੁਤ ਹੈ ਪਰ ਅਸੀਂ ਚਾਹੁੰਦੇ ਹਾਂ ਜਿੰਨਾ ਵੱਧ ਤੋਂ ਵੱਧ ਇਹ ਚੰਗਾ ਸਾਫ ਸੁਥਰਾ ਹੋਵੇ, ਅਸੀਂ ਕਰੀਏ ਔਰ ਹਰ ਪਾਸੋਂ ਇਹਦਾ ਬੈਨੀਫਿਟ ਹੋਏਗਾ ਸਾਨੂੰ।
ਠੀਕ ਹੈ ਜੀ।
ਧੰਨਵਾਦ, ਸ਼ੁਕਰੀਆ।